ਭੂਆ ਜੀ, ਉਹ ਸੈੱਟ ਤਾਂ ਮਾਮੀ ਜੀ ਕੋਲ ਹੀ ਹੈ, ਨਾਲੇ ਉਹ ਤਾਂ ਸੈੱਟ ਮੈਂ ਆਪ ਹੀ ਫੜਾਤਾ ਸੀ। ਮੈਨੂੰ ਆਏ ਸੀ ਵੀ ਚੱਲ ਇਹ ਸਾਂਭ ਕੇ ਰੱਖ ਦੇਣਗੇ, ਮੈਥੋਂ ਕਿਤੇ ਇੱਧਰ ਉੱਧਰ ਨਾ ਰੱਖਿਆ ਜਾਵੇ।
ਜੇ ਕਿਤੇ ਸੰਧਾਰੇ 'ਚ ਕੁੜੀ ਨੂੰ ਕੋਈ ਟੂੰ ਪਾਉਣੀ ਪੈ ਗਈ ਨਾ, ਇਹਦਾ ਇਹ ਨਹੀਂ ਪਤਾ ਵੀ ਤੇਰੇ ਸੈੱਟ 'ਚ ਹੀ ਬਣਾ ਕੇ ਕਰਾ ਦੇਵੇ।
ਰੱਖੜੀ ਭੈਣ ਜੀ, ਪਹਿਲਾਂ ਤਾਂ ਕਦੇ ਇੰਨੇ ਸਾਲਾਂ 'ਚ ਤੁਸੀਂ ਰੱਖੜੀ ਲੈ ਕੇ ਆਏ ਨਹੀਂ, ਅੱਜ ਕਿਵੇਂ ਤੁਹਾਨੂੰ ਯਾਦ ਆ ਗਿਆ ਵੀ ਮੇਰਾ ਭਤੀਜਾ ਵੀ ਹੈਗਾ?
ਦੇਖ ਭੈਣੇ, ਅਸੀਂ ਤਾਂ ਨਾਨਕਿਆਂ ਨੂੰ ਇਹ ਕਹਿਣਾਗਾ, ਕਿਉਂਕਿ ਉਹ ਨਾਨਕੀ ਰਹਿੰਦਾ ਹੈ, ਨਾਨਕਿਆਂ ਦੀ ਉਹ ਗੱਲ ਮੰਨਦਾ ਹੈਗਾ।
ਮੈਂ ਪੜਾਇਆ ਹੈ, ਲਿਖਾਇਆ ਹੈ, ਐਡਾ ਕੀਤਾ ਹੈ, ਸੁੱਖ ਨਾਲ ਵਿਆਹ ਕੀਤਾ ਹੈ, ਉਹ ਫਿਰ ਮੇਰੀ ਉਹ ਮੰਨੂਗਾ, ਹੋਰ ਕਿਹਦੀ ਮੰਨੂਗਾ?
ਤੁਸੀਂ ਤਾਂ ਸ਼ਰੀਕਾਂ ਵਾਲਾ ਕੰਮ ਕੀਤਾ, ਸਾਡੇ ਜਵਾਕ ਸਾਡੇ ਤੋਂ ਦੂਰ ਕਰਤੇ। ਜੇ ਅਸੀਂ ਤੜਫੀਏ ਨਾ ਤਾਂ ਹੋਰ ਕੀ ਕਰੀਏ?
ਜੇ ਤੁਸੀਂ ਇੱਥੇ ਆ ਕੇ ਆਹੀ ਕੁਛ ਕਰਨਾ ਨਾ, ਇੱਥੇ ਆਉਣ ਦੀ ਲੋੜ ਨਹੀਂ ਹੈਗੀ।
ਤੂੰ ਕੌਣ ਆ ਮੈਨੂੰ ਰੋਕਣ ਵਾਲੀ? ਮੈਂ ਤਾਂ ਐਂ ਆਉਂਗੀ ਜਿੰਨਾ ਚਿਰ ਮੇਰਾ ਭਤੀਜਾ ਇੱਥੇ ਹੈਗਾ।
ਹਾਏ, ਜੈਖਣੇ ਦਾ ਸਿਰ ਫਟਣ ਤੇ ਆਇਆ ਪਿਆ, ਗੋਲੀ ਵੀ ਲੈ ਲਈ, ਉਹਦੇ ਨਾਲ ਫਰਕ ਹੀ ਨਹੀਂ ਪਿਆ। ਪਤਾ ਨਹੀਂ ਇਹ ਘਰੋਂ ਕੀ ਖਾ ਕੇ ਆਉਂਦੀ ਏ ਜਿਹੜਾ ਇੰਨਾ ਆ ਕੇ ਇੱਥੇ ਬੋਲਣ ਲੱਗ ਜਾਂਦੀ ਏ। ਜੇ ਮੈਨੂੰ ਪਤਾ ਹੁੰਦਾ ਨਾ, ਇਹਦੇ ਮੱਥੇ ਹੀ ਨਾ ਲੱਗਦੀ, ਮੈਂ ਬਿੰਦ ਝੱਟ ਲੇਟ ਆ ਜਾਂਦੀ, ਨਾ ਮੈਨੂੰ ਇਹਦੀ ਬਕਵਾਸ ਸੁਣਨੀ ਪੈਂਦੀ। ਬੁਰਾ ਹਾਲ ਹੋਇਆ ਪਿਆ ਮੇਰਾ ਤੇ ਪੀੜ ਦਾ।
ਮਾਮੀ ਜੀ, ਜੇ ਗੋਲੀ ਨਾਲ ਕੋਈ ਫਰਕ ਨਹੀਂ ਪਿਆ ਤਾਂ ਘੁੱਟ ਚਾਹ ਦੀ ਬਣਾ ਦਿੰਨੀ ਆ, ਉਹ ਪੀ ਲਓ, ਕੀ ਪਤਾ ਉਹਦੇ ਨਾਲ ਫਰਕ ਪੈ ਜੇ।
ਨਾ, ਚਾਹ ਤੇ ਤੂੰ ਰਹਿਣ ਹੀ ਦੇ, ਆ ਕੁੜੀ ਕੋਲੋਂ ਤੁਰੇ ਸੀ ਹੁਣੇ ਹੀ ਚਾਹ ਪੀ ਕੇ, ਬਾਰ-ਬਾਰ ਪੀਣ ਨੂੰ ਜੀ ਨਹੀਂ ਕਰਦਾ। ਆਪੀ ਸਿਰ ਪੀੜ ਜਿਹੜਾ ਹੁੰਦਾ ਹੈ, ਇਹ ਆਪੇ ਠੀਕ ਹੋ ਜੂ ਹੌਲੀ ਹੌਲੀ।
ਚਲੋ ਠੀਕ ਹੈ ਮਾਮੀ ਜੀ, ਐਂ ਕਰੋ ਤੁਸੀਂ ਬਿੰਦ ਝੱਟ ਆਰਾਮ ਕਰ ਲਓ, ਮੈਂ ਇੰਨੇ ਕੱਪੜੇ ਜੇ ਪ੍ਰੈਸ ਕਰ ਲਾਂ।
ਜਾ ਕਰ ਲੈ ਤੂੰ ਜਿਹੜਾ ਕੰਮ ਕਰਨਾ।
ਮਾਮੀ ਜੀ, ਕੀ ਹੋ ਗਿਆ? ਤੁਸੀਂ ਆਏ ਪਏ ਹੋ ਸਿਰ ਬੰਨੀ। ਆ ਉਦੋਂ ਤਾਂ ਲੋਟ ਤੀ ਜਦੋਂ ਆਪਾਂ ਆਏ ਆ, ਐਡੀ ਛੇਤੀ ਬੁਖਾਰ ਬਖੂਰ ਚੜ ਗਿਆ?
ਵੇ ਬੁਖਾਰ ਕਾਹਨੂੰ ਚੜਿਆ, ਮੇਰਾ ਤਾਂ ਸਿਰ ਫਟਣ ਤੇ ਆਇਆ ਪਿਆ। ਗੋਲੀ ਵੀ ਲੈ ਲਈ, ਉਹਦੇ ਨਾਲ ਵੀ ਭੋਰਾ ਫਰਕ ਨਹੀਂ ਪਿਆ। ਮੈਂ ਤਾਂ ਬਾਹਲੀ ਔਖੀ ਆ।
ਪਰ ਮਾਮੀ ਜੀ, ਇਹ ਅਚਾਨਕ ਕਿਵੇਂ ਹੋ ਗਿਆ? ਜਦੋਂ ਆਪਾਂ ਉੱਥੇ ਭੈਣ ਕੋਲੇ ਸੀ, ਉਹ ਤਾਂ ਤੁਸੀਂ ਜਮੀ ਠੀਕ ਤੇ ਆ, ਨਾਲੇ ਜਦੋਂ ਮੈਂ ਤੁਹਾਨੂੰ ਉਤਾਰ ਕੇ ਗਿਆ ਇੱਥੇ, ਉਦੋਂ ਵੀ ਚੰਗੇ ਭਲੇ ਸੀ। ਇਹ ਕਿਤੇ ਬੀਪੀ ਤਾਂ ਨਹੀਂ ਘਟ ਗਿਆ? ਆਪਾਂ ਚੈੱਕ ਕਰਾਏ ਆਉਂਦੇ ਆ ਜੇ ਕਹੋ ਤੁਸੀਂ।
ਵੇ ਪਤਾ ਨਹੀਂ ਬੀਪੀ ਘਟਿਆ ਕਿ ਵਧਿਆ। ਜਦੋਂ ਮੈਨੂੰ ਤੂੰ ਉਤਾਰ ਕੇ ਗਿਆ, ਮੈਂ ਘਰੇ ਆਈ ਆ, ਮੂਹਰੇ ਤੇਰੀ ਭੂਆ ਆਈ ਬੈਠੀ ਸੀ। ਇਹ ਸਾਰੇ ਸਿਆਪੇ ਉਹਦੇ ਹੀ ਛੇੜੇ ਹੋਏ ਨੇ।
ਹੈਂ, ਭੂਆ ਆਈ ਹੋਈ ਸੀ? ਪਰ ਮਾਮੀ ਜੀ, ਉਹ ਕੀ ਕਰਨ ਆਈ ਸੀ? ਨਾਲੇ ਤੁਹਾਨੂੰ ਇਹੋ ਜਿਹਾ ਉਹਨੇ ਕੀ ਕਹਿਤਾ ਜਿਹਦੀ ਤੁਸੀਂ ਇੰਨੀ ਟੈਨਸ਼ਨ ਲਈ ਬੈਠੇ ਹੋ?
ਵੇ ਤੈਨੂੰ ਕੀ ਦੱਸਾਂ, ਮੈਂ ਤੇ ਸਮਾਂ ਉਹਨੂੰ ਆ ਕੇ ਵਧੀਆ ਪਿਆਰ ਨਾਲ ਬੁਲਾਇਆ, ਹਾਲ ਚਾਲ ਪੁੱਛਿਆ, ਪਰ ਉਹ ਕਿੱਥੇ ਆਪਣੀ ਹਰਕਤਾਂ ਤੋਂ ਬਾਜ਼ ਆਉਂਦੀ। ਉਹਨੇ ਫੇਰ ਉਹੀ ਪੁਰਾਣੀਆਂ ਗੱਲਾਂ ਛੇੜ ਲਈਆਂ, ਫਿਰ ਲੱਗ ਗਈ ਉਹ ਪੁੱਠੀਆਂ ਸਿੱਧੀਆਂ ਗੱਲਾਂ ਕਰਨ। ਫਿਰ ਮੈਨੂੰ ਵੀ ਗੁੱਸਾ ਆ ਗਿਆ, ਮੈਂ ਵੀ ਉਹਨੂੰ ਚਾਰ ਗੱਲਾਂ ਸੁਣਾਤੀਆਂ। ਫਿਰ ਤਾਂ ਜਿਉਂ ਹੋਈਆਂ ਵਧੋ ਵਧੀ, ਕੁਛ ਉਹ ਬੋਲੀ, ਕੁਛ ਮੈਂ ਬੋਲੀ, ਬਸ ਉਹਦੇ ਕਰਕੇ ਹੀ ਸਿਰ ਫਟਣ ਵਾਲਾ ਹੋਇਆ ਪਿਆ। ਮੇਰਾ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ।
ਮਾਮੀ ਜੀ, ਤੁਹਾਨੂੰ ਪਤਾ ਤਾਂ ਹੈਗਾ ਵੀ ਉਹ ਇਹੀ ਗੱਲਾਂ ਕਰਨ ਆਉਂਦੀ ਆ ਉਰੇ, ਹੋਰ ਉਹਨੇ ਕੀ ਲੈਣ ਆਉਣਾ? ਜੇ ਉਹ ਬੋਲਦੀ ਸੀ ਤੁਸੀਂ ਚੁੱਪ ਕਰ ਜਾਂਦੇ, ਐਵੇਂ ਕਾਹਨੂੰ ਫਿਰ ਤੁਸੀਂ ਆਪਦਾ ਬਲੱਡ ਵਧਾ ਕੇ ਬਹਿ ਗਏ। ਪਰ ਇੱਕ ਗੱਲ ਦਾ ਨਹੀਂ ਪਤਾ ਲੱਗਿਆ ਵੀ ਉਹ ਕਰਨ ਕੀ ਆਈ ਸੀ।
ਵੇ ਕਰਨ ਕੀ ਹੋਣਾ ਸੀ, ਉਹ ਤਾਂ ਰੱਖੜੀ ਲੈ ਕੇ ਆਈ ਸੀ। ਕਹਿੰਦੀ ਮੈਂ ਆਪਣੇ ਭਤੀਜੇ ਦੇ ਰੱਖੜੀ ਬੰਨ੍ਹ ਕੇ ਜਾਊਂਗੀ। ਉਹ ਤਾਂ ਉਰੇ ਆਉਣ ਦੇ ਬਹਾਨੇ ਭਾਲਦੀ ਰਹਿੰਦੀ ਏ, ਹੁਣ ਉਹਨੂੰ ਰੱਖੜੀ ਦਾ ਬਹਾਨਾ ਮਿਲ ਗਿਆ, ਉਹ ਆ ਗਈ। ਇਹਨੂੰ ਤੇ ਐ ਆ ਮੈਂ ਇਹਨਾਂ ਦੇ ਘਰੇ ਕਿਸੇ ਨਾ ਕਿਸੇ ਬਹਾਨੇ ਜਾਵਾਂ ਤੇ ਜਾ ਕੇ ਇਹਨਾਂ ਦਾ ਕਲੇਸ਼ ਪਵਾਵਾਂ। ਇਹਨੂੰ ਅਸੀਂ ਹੱਸਦੇ ਵਸਦੇ ਚੰਗੇ ਨਹੀਂ ਲੱਗਦੇ।
ਮਾਮੀ ਜੀ, ਇੱਥੇ ਭਲਾ ਹੱਸਦਿਆਂ ਨੂੰ ਕੌਣ ਜਰਦਾ? ਬਗਾਨਿਆਂ ਦੀ ਤਾਂ ਛੱਡੋ, ਇੱਥੇ ਤਾਂ ਆਪਦੀ ਲੱਤਾਂ ਖਿੱਚਣ ਵਾਲੇ ਬਥੇਰੇ ਨੇ। ਪਰ ਤੁਸੀਂ ਉਹਦੀਆਂ ਗੱਲਾਂ ਦੀ ਕਿਉਂ ਟੈਨਸ਼ਨ ਲੈਂਦੇ ਹੋ? ਜਦੋਂ ਇਹ ਆਉਂਦੀ ਹੈ, ਇਹੋ ਜਿਹੀ ਬਕਵਾਸ ਕਰਦੀ ਹੁੰਦੀ ਹੈ ਤੁਹਾਡੇ ਸਾਹਮਣੇ, ਤੁਸੀਂ ਚੁੱਪ ਕਰਕੇ ਅੰਦਰ ਵਗ ਜਿਆ ਕਰੋ। ਕਾਹਨੂੰ ਇਹਦੀਆਂ ਇਹੋ ਜਿਹੀਆਂ ਗੱਲਾਂ ਸੁਣਦੇ ਹੋ? ਫਿਰ ਤੁਸੀਂ ਆਪਦੀ ਸਿਹਤ ਖਰਾਬ ਕਰ ਲੈਂਦੇ ਹੋ, ਐਵੇਂ ਬਿਮਾਰ ਹੋ ਕੇ ਬਹਿ ਜਾਓਗੇ।
ਵੇ ਤੂੰ ਤਾਂ ਕਹਿਤਾ ਵੀ ਮਾਮੀ ਜੀ ਅੰਦਰ ਵਗ ਜਾ ਕਰੋ, ਪਰ ਮੈਂ ਲਵੀ ਨੂੰ ਉਹਦੇ ਕੋਲ ਕੱਲੀ ਨੂੰ ਕਿਵੇਂ ਛੱਡ ਕੇ ਅੰਦਰ ਵਗ ਜਾਂਦੀ? ਤੈਨੂੰ ਉਹਦੇ ਸੁਭਾਅ ਦਾ ਪਤਾ ਤੇ ਹੈ ਵੀ ਲਵੀ ਨੂੰ ਕਿੱਡੀਆਂ ਪੁੱਠੀਆਂ ਪੱਟੀਆਂ ਪੜਾ ਕੇ ਜਾਂਦੀ ਓ। ਹੁਣ ਤੈਨੂੰ ਪਤਾ ਹੀ ਏ, ਜਦੋਂ ਮੈਂ ਪਿਛਲੀ ਵਾਰੀ ਪੇਕੇ ਗਈ ਸੀ, ਮੇਰੇ ਪਿੱਛੋਂ ਆ ਗਈ ਸੀ ਤੇਰੀ ਭੂਆ, ਲਵੀ ਦੇ ਕਿੰਨੇ ਪੁੱਠੀਆਂ ਸਿੱਧੀਆਂ ਗੱਲਾਂ ਲਾ ਕੇ ਇਹਦੇ ਕੰਨ ਭਰ ਕੇ ਗਈ ਸੀ। ਚੱਲ ਪਹਿਲਾਂ ਤਾਂ ਮੇਰੀ ਮਜਬੂਰੀ ਸੀ ਵੀ ਮੈਨੂੰ ਪੇਕੇ ਜਾਣਾ ਪੈ ਗਿਆ, ਅੱਜ ਆਪਾਂ ਨੂੰ ਸਿੰਮੀ ਕੋਲ ਜਾਣਾ ਪੈ ਗਿਆ। ਜਦੋਂ ਮੈਂ ਘਰੇ ਆਈ, ਆਉਂਦਿਆਂ ਨੂੰ ਮੂਹਰੇ ਮੇਰੇ ਇਹ ਬੈਠੀ ਹੋਈ। ਫਿਰ ਮੈਂ ਲਵੀ ਨੂੰ ਇਹਦੇ ਕੋਲ ਕੱਲੀ ਨੂੰ ਛੱਡ ਕੇ ਕਿਵੇਂ ਅੰਦਰ ਵਗ ਜਾਂਦੀ? ਫਿਰ ਤਾਂ ਮੈਨੂੰ ਬਹਿਣਾ ਹੀ ਪਿਆ ਕੋਲ। ਚੱਲ ਦੋ ਵਾਰੀ ਤਾਂ ਮੇਰੀ ਮਜਬੂਰੀ ਹੋ ਗਈ ਵੀ ਮੈਂ ਘਰੇ ਨਹੀਂ ਸੀ ਹੈਗੀ, ਹੁਣ ਸਾਹਮਣੇ ਵੇਖ ਕੇ ਥੋੜਾ ਛੱਡਿਆ ਜਾਂਦਾ ਕੱਲੀ ਨੂੰ।
ਫਿਰ ਮਾਮੀ ਜੀ, ਤੁਸੀਂ ਮੈਨੂੰ ਤਾਂ ਫੋਨ ਕਰਕੇ ਬੁਲਾ ਲੈਣਾ ਸੀ ਵੀ ਭਾਈ ਤੇਰੀ ਭੂਆ ਆਈ ਐ, ਆ ਜਾ ਰੱਖੜੀ ਬਣਾ ਲੈ। ਨਾਲੇ ਫਿਰ ਮੈਂ ਵੀ ਦੇਖ ਲੈਂਦਾ ਵੀ ਉਹ ਕਿਹੜੀਆਂ ਇਹੋ ਜਿਹੀਆਂ ਗੱਲਾਂ ਛੇੜਦੀ ਐ।
ਫੋਨ ਤਾਂ ਤੈਨੂੰ ਤਾਂ ਨਹੀਂ ਕਰਿਆ ਵੀ ਤੂੰ ਗੱਡੀ ਖੜਾ ਕੇ ਛੇਤੀ ਮੁੜ ਆਏਂਗਾ, ਪਰ ਤੂੰ ਤਾਂ ਟਾਈਮ ਹੀ ਬਹੁਤ ਲਾਤਾ।
ਪਰ ਮਾਮੀ ਜੀ, ਮੈਨੂੰ ਕਿਹੜਾ ਪਤਾ ਸੀ ਵੀ ਘਰੇ ਭੂਆ ਆਈ ਬੈਠੀ ਐ। ਹੁਣ ਜੇ ਤਾਂ ਤੁਸੀਂ ਮੈਨੂੰ ਫੋਨ ਕਰਕੇ ਬੁਲਾਉਂਦੇ ਵੀ ਭਾਈ ਤੇਰੀ ਭੂਆ ਆਈ ਹੋਈ ਆ ਜਾ, ਫਿਰ ਤਾਂ ਮੈਂ ਨਾਲ ਦੀ ਨਾਲ ਆ ਜਾਂਦਾ। ਉਹ ਤਾਂ ਚੱਲ ਉੱਥੇ ਉਹ ਮੁੰਡਾ ਕਹਿੰਦਾ ਵੀ ਘਰੇ ਵੀ ਕੀ ਕਰਨਾ ਜਾ ਕੇ, 10 ਮਿੰਟ ਬਹਿਨੇ ਆ, ਚਾਹ ਪਾਣੀ ਪੀਨੇ ਆ, ਤਾਂ ਮੈਂ ਬਹਿ ਗਿਆ ਉੱਥੇ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਇੰਨੇ ਸਾਲਾਂ ਦੀ ਤਾਂ ਕਦੇ ਭੂਆ ਰੱਖੜੀ ਲੈ ਕੇ ਆਈ ਨਹੀਂ, ਐਤਕੀ ਉਹਨੂੰ ਮੇਰੀ ਯਾਦ ਕਿਵੇਂ ਆ ਗਈ ਵੀ ਮੇਰਾ ਭਤੀਜਾ ਵੀ ਹੈਗਾ, ਮੈਂ ਜਾ ਕੇ ਰੱਖੜੀ ਬੰਨਾਂ।
ਵੇ ਇਸੇ ਗੱਲ ਦਾ ਹੀ ਤੇ ਪੰਗਾ ਪਿਆ। ਇਹੀ ਗੱਲ ਉਹਨੂੰ ਮੈਂ ਪੁੱਛ ਬੈਠੀ ਵੀ ਤੈਨੂੰ ਅੱਜ ਇੰਨੇ ਸਾਲਾਂ ਬਾਅਦ ਭਤੀਜੇ ਦੀ ਕਿਵੇਂ ਯਾਦ ਆ ਗਈ ਵੀ ਮੈਂ ਉਹਨੂੰ ਰੱਖੜੀ ਬੰਨੇ ਆਵਾਂ। ਇੱਥੋਂ ਹੀ ਉਹ ਛਿੜ ਪਈ।
ਮਾਮੀ ਜੀ, ਤੁਸੀਂ ਮੰਨੋ ਨਾ ਮੰਨੋ, ਇਹ ਗੱਲ ਦੇ ਵਿੱਚ ਵੀ ਕੋਈ ਰਾਜ ਹੈ। ਉਹ ਰੱਖੜੀ ਬੰਨਣ ਨਹੀਂ ਆਈ ਹੋਣੀ, ਉਹਦੇ ਮਨ 'ਚ ਕੁਝ ਹੋਰ ਚੱਲਦਾ।
ਵੇ ਮੈਨੂੰ ਇਹ ਤਾਂ ਪਤਾ ਨਹੀਂ ਵੀ ਉਹਦੇ ਮਨ 'ਚ ਕੀ ਚੱਲਦਾ ਤੇ ਕੀ ਨਹੀਂ ਚੱਲਦਾ, ਪਰ ਤੈਨੂੰ ਇੱਕ ਗੱਲ ਦੱਸਣਾ ਭੁੱਲ ਗਈ ਸੀ ਮੈਂ। ਉਹ ਤੇਰੇ ਪਿੰਡ ਵਾਲੇ ਘਰ ਦੀ ਚਾਬੀ ਲੈ ਕੇ ਗਈ ਏ ਮੇਰੇ ਤੋਂ।
ਹੈਂ, ਚਾਬੀ ਲੈ ਕੇ ਗਈ ਆ? ਪਰ ਮਾਮੀ ਜੀ, ਜਦੋਂ ਚਾਬੀ ਲੈਂਦੀ ਸੀ, ਉਹ ਮੰਗਦੀ ਸੀ ਥੋਤੋਂ, ਤੁਸੀਂ ਮੈਨੂੰ ਤਾਂ ਫੋਨ ਕਰ ਦਿੰਦੇ, ਮੈਨੂੰ ਤਾਂ ਦੱਸ ਦਿੰਦੇ ਫੋਨ ਕਰਕੇ ਵੀ ਭਾਈ ਤੇਰੀ ਭੂਆ ਚਾਬੀ ਮੰਗਦੀ ਆ ਘਰ ਦੀ। ਉਹ ਚਾਬੀ ਲੈਣੀ ਆਈ ਸੀ, ਉਹਨੂੰ ਕੋਈ ਇਹ ਨਹੀਂ ਸੀ ਵੀ ਮੈਂ ਜਾ ਕੇ ਰੱਖੜੀ ਬੰਨਾਂ, ਕੋਈ ਭਤੀਜੇ ਨਾਲ ਪਿਆਰ ਪਿਊਰ ਨਹੀਂ ਸੀ ਉਹਨੂੰ।
ਪਰ ਪੁੱਤ, ਚਾਬੀ ਨਾਲ ਉਹਨੂੰ ਕਾਹਦਾ ਮੋਹ ਹੈ? ਉਹ ਤਾਂ ਪਹਿਲਾਂ ਵੀ ਆਈ ਸੀ, ਉਦੋਂ ਵੀ ਮੰਗਦੀ ਸੀ, ਹੁਣ ਵੀ ਆ ਕੇ ਉਹਨੇ ਮੇਥੋਂ ਚਾਬੀ ਮੰਗੀ। ਮੈਂ ਲਵੀ ਨੂੰ ਕਹਿਤਾ ਵੀ ਉੱਥੇ ਪਈ ਏ, ਲਿਆ ਕੇ ਦੇ ਦੇ ਉਹਨੂੰ।
ਪਰ ਮਾਮੀ ਜੀ, ਤੁਸੀਂ ਗਲਤੀ ਕਰ ਲਈ ਬਹੁਤ ਵੱਡੀ ਭੂਆ ਨੂੰ ਚਾਬੀ ਫੜਾ ਕੇ। ਨਾਲੇ ਘਰ ਨੂੰ ਕੀ ਫੁੱਲ ਲੱਗੇ ਨੇ, ਉਹ ਤਾਂ ਉਹੋ ਜਿਹੀ ਹੈ ਜਿਹੋ ਜਿਹਾ ਪਹਿਲਾਂ ਸੀ। ਜਦੋਂ ਤਾਂ ਉੱਥੇ ਹੱਸਦੇ ਵਸਦੇ ਜੀ ਰਹਿੰਦੇ ਸੀ ਸਾਰੇ, ਉਦੋਂ ਤਾਂ ਇਹਨੇ ਕਦੇ ਵਰਤ ਵਰਤੇਵਾ ਰੱਖਿਆ ਨਹੀਂ ਸੀ। ਹੁਣ ਉੱਥੇ ਕੋਈ ਹੈ ਨਹੀਂ, ਹੁਣ ਇਹਨੂੰ ਮੋਹ ਆਉਣ ਲੱਗ ਗਿਆ ਘਰ ਦਾ।
ਦੇਖ ਪੁੱਤ, ਉਹ ਤੁਹਾਡੀ ਭੂਆ ਹੈ, ਉਹ ਤੁਹਾਡੇ ਘਰ ਦੀ ਧੀ ਹੈ। ਮੈਂ ਉਹਨੂੰ ਕਿਵੇਂ ਕਹਿ ਦਿੰਦੀ ਮੈਂ ਚਾਬੀ ਨਹੀਂ ਦਿੰਦੀ?
ਚਲੋ ਕੋਈ ਨਾ ਮਾਮੀ ਜੀ, ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਅੱਗੇ ਦੇਖਦਾ ਮੈਂ ਵੀ ਕੀ ਕਰਨਾ ਹੈ। ਚਲੋ ਤੁਸੀਂ ਦੱਸੋ, ਜੇ ਸਿਰ ਜ਼ਿਆਦੇ ਦੁਖਦਾ ਹੈ, ਫਿਰ ਮੈਂ ਤੁਹਾਨੂੰ ਦਵਾਈ ਦਵਾ ਲਿਆਉਣਾ।
ਨਾ ਨਾ ਪੁੱਤ, ਦਵਾਈ ਤਾਂ ਨਹੀਂ ਲੈਣੀ ਹੈਗੀ, ਹੁਣ ਤਾਂ ਮੈਨੂੰ ਫਰਕ ਹੈ ਥੋੜਾ ਜਿਹਾ। ਗੋਲੀ ਖਾਧੀ ਸੀ, ਥੋੜੀ ਥੋੜੀ ਹੌਲੀ ਅਸਰ ਕਰਦੀ ਹੈ।
ਚਲੋ ਠੀਕ ਹੈ ਮਾਮੀ ਜੀ, ਤੁਸੀਂ ਪੈ ਜਾਓ, ਆਰਾਮ ਕਰ ਲਓ, ਮੈਂ ਕੱਪੜੇ ਚੇਂਜ ਕਰ ਲਾਂ।
ਹੁਣ ਭਾਈ ਤੂੰ ਕਿੱਥੇ ਚੱਲ ਪਿਆ? ਮੀਂਹ ਤਾਂ ਆਈ ਜਾਂਦਾ ਪਿਆ।
ਮਾਮੀ ਜੀ, ਇਸੇ ਕਰਕੇ ਤਾਂ ਖੇਤ ਜਾਣਾ ਵੀ ਕਿਤੇ ਉਹ ਲਾਈਟ ਨਾ ਛੱਡ ਦੇਣ, ਉੱਤੋਂ ਮੀਂਹ ਪਈ ਜਾਂਦਾ।
ਚੱਲ ਠੀਕ ਹੈ, ਜਾ ਕੇ ਬੰਦ ਕਰਿਆ।
ਚੱਲ ਇਹ ਵੀ ਖੇਤ ਚਲੇ ਗਏ, ਨਾਲੇ ਕੰਮ ਵੀ ਮੇਰਾ ਸਾਰਾ ਨਿਬੜਿਆ ਪਿਆ। ਹੁਣ ਮੈਂ ਐ ਕਰਾਂ, ਮਾਮੀ ਨਾਲ ਸੈੱਟ ਬਾਰੇ ਗੱਲ ਨਾ ਕਰਕੇ ਦੇਖਾਂ ਵੀ ਕੀ ਕਹਿੰਦੀ ਐ, ਕੀ ਪਤਾ ਮੈਨੂੰ ਸੈੱਟ ਫੜਾਈ ਦੇਵੇ। ਐਂ ਕਰਦੀ ਆ, ਹੁਣੀ ਗੱਲ ਕਰਦੀ ਆ, ਫਿਰ ਘੋਲ ਹੋ ਜੂ। ਮਾਮੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੈਂ ਤੁਹਾਨੂੰ ਆਏ ਕਹਿਣੀ ਸੀ ਵੀ ਤੁਸੀਂ ਨਾ ਜਿਹੜਾ ਮੇਰੇ ਵਿਆਹ 'ਚ ਸੈੱਟ ਪਾਇਆ ਸੀਗਾ, ਵੀ ਉਹ ਮੈਨੂੰ ਹੀ ਦੇ ਦਿੰਦੇ, ਮੈਂ ਕਦੇ ਪਾ ਕੇ ਦੇਖ ਲੈਂਦੀ। ਹੁਣ ਤੁਹਾਡੇ ਸਾਹਮਣੇ ਕਿੰਨਾ ਟਾਈਮ ਹੋ ਗਿਆ, ਮੈਂ ਤਾਂ ਕਦੇ ਦੇਖਿਆ ਤੱਕਰ ਨਹੀਂ, ਪਾਉਣਾ ਤਾਂ ਦੂਰ ਦੀ ਗੱਲ ਹੈ।
ਆ ਸੋਨੇ ਦੀ ਚੀਜ਼ ਵਿਆਹ ਸ਼ਾਦੀ 'ਚ ਪੈਂਦੀ ਏ, ਜਦੋਂ ਕੋਈ ਪ੍ਰੋਗਰਾਮ ਆਏਗਾ ਤੂੰ ਪਾ ਲਈ। ਇਹ ਤੇਰੀ ਚੀਜ਼ ਏ, ਤੂੰ ਹੀ ਪਾਉਣੀ ਏ।
ਮਾਮੀ ਜੀ, ਇਹ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਆਪਾਂ ਨੇ ਪੇਟੀ 'ਚੋਂ ਉਦੋਂ ਹੀ ਕੱਢਣਾ ਹੈ ਜਦੋਂ ਕੋਈ ਵਿਆਹ ਸ਼ਾਦੀ ਆਊਗੀ। ਉਹ ਵੀ ਤਾਂ ਦੇਖਣ ਨੂੰ ਜੀ ਕਰਦਾ ਹੀ ਹੈ। ਨਾਲੇ ਕਿੰਨਾ ਟਾਈਮ ਹੋ ਗਿਆ, ਮੇਰੇ ਤਾਂ ਹਜੇ ਤੱਕ ਸੈੱਟ ਚੰਗੀ ਤਰ੍ਹਾਂ ਯਾਦ ਵੀ ਨਹੀਂ ਰਿਹਾ।
ਨਾ ਮੈਨੂੰ ਇੱਕ ਗੱਲ ਦੱਸ, ਤੈਨੂੰ ਅੱਜ ਸੈੱਟ ਦਾ ਚੇਤਾ ਕਿੱਥੋਂ ਆ ਗਿਆ? ਪਹਿਲਾਂ ਤਾਂ ਤੂੰ ਕਦੇ ਮੇਰੇ ਨਾਲ ਇਹੋ ਜਿਹੀ ਗੱਲ ਨਹੀਂ ਛੇੜੀ। ਨਾਲੇ ਤੂੰ ਆਪੇ ਤਾਂ ਮੈਨੂੰ ਫੜਾਇਆ ਸੀ, ਮਾਮੀ ਜੀ ਨੂੰ ਸਾਂਭ ਕੇ ਧਰ ਦੋ। ਅੱਜ ਤੂੰ ਗੱਲ ਦੇ ਖਹਿੜੇ ਹੀ ਪੈ ਗਈ ਵੀ ਮੈਨੂੰ ਹੁਣੇ ਹੀ ਦੇ ਦੋ ਸੈੱਟ ਕੱਢ ਕੇ।
ਮਾਮੀ ਜੀ, ਮੈਂ ਤੁਹਾਨੂੰ ਕਹੀ ਤਾਂ ਜਾਨੀ ਆ ਵੀ ਮੇਰਾ ਜੀ ਕਰਦਾ ਸੀ ਸੈੱਟ ਦੇਖਣ ਨੂੰ, ਤਾਂ ਮੈਂ ਤੁਹਾਨੂੰ ਕਹਿਤਾ। ਨਾਲੇ ਮੇਰਾ ਸੈੱਟ ਹੈ, ਤੁਸੀਂ ਮੈਨੂੰ ਦਿਖਾ ਦਿਓ, ਮੈਂ ਆਪਦੇ ਕੋਲੇ ਰੱਖ ਲੂੰਗੀ ਕਿ ਉਹਨੂੰ ਪੇਟੀ ਚੋਂ ਹੀ ਨਹੀਂ ਕੱਢਣਾ।
ਤੂੰ ਸਿੱਧੀ ਤਰ੍ਹਾਂ ਦੱਸ ਗੱਲ ਕੀ ਏ? ਤੇਰਾ ਸੈੱਟ ਹੈ, ਤੂੰ ਲੈ ਲਈ, ਮੈਂ ਰੱਖ ਕੇ ਕਿਹੜਾ ਉਹਦਾ ਅਚਾਰ ਪਾਉਣਾ? ਪਰ ਮੈਨੂੰ ਵਿਚਲੀ ਗੱਲ ਦੱਸ ਵੀ ਤੇਰੇ ਮਨ 'ਚ ਚੱਲਦਾ ਕੀ ਏ?
ਮਾਮੀ ਜੀ, ਮੇਰੇ ਮਨ 'ਚ ਕਿਹੜੀ ਗੱਲ ਚੱਲਣੀ ਹੈ? ਉਹ ਤਾਂ ਮੈਂ ਵਿਆਹ ਵਾਲੀਆਂ ਫੋਟੋਆਂ ਦੇਖਦੀ ਸੀ, ਤਾਂ ਮੈਨੂੰ ਸੈੱਟ ਦਾ ਚੇਤਾ ਆ ਗਿਆ, ਮੈਂ ਤੁਹਾਡੇ ਨਾਲ ਗੱਲ ਕਰ ਲਈ। ਮੈਨੂੰ ਆਏਂ ਹੋ ਗਿਆ ਵੀ ਚੱਲ ਮੈਂ ਮਾਮੀ ਤੋਂ ਸੈੱਟ ਲੈ ਲਾਂ, ਪਾ ਕੇ ਦੇਖ ਲੂੰਗੀ, ਤਾਂ ਕਰਕੇ ਮੈਂ ਤੁਹਾਡੇ ਤੋਂ ਮੰਗਿਆ। ਨਹੀਂ ਮੈਂ ਕੀ ਕਰਨਾ ਸੀ ਸੈੱਟ?
ਮੈਨੂੰ ਐ ਲੱਗਦਾ ਤੂੰ ਮੇਥੋਂ ਕੋਈ ਗੱਲ ਲੁਕੋ ਰਹੀ ਐ। ਮੈਨੂੰ ਸੱਚ-ਸੱਚ ਦੱਸ, ਇਹੋ ਜਿਹੀ ਕਿਹੜੀ ਗੱਲ ਐ ਜਿਹੜਾ ਤੈਨੂੰ ਅੱਜ ਸੈੱਟ ਯਾਦ ਆ ਗਿਆ?
ਲਓ ਮਾਮੀ ਜੀ, ਤੁਸੀਂ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਮੈਨੂੰ ਕਿਉਂ ਚਾਹੀਦਾ ਹੈ।
ਦੇਖ, ਸਮਝ ਤਾਂ ਮੈਂ ਗਈ ਆ, ਪਰ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਆ। ਆਹ ਫੋਟੋਆਂ ਫੂਟੋਆਂ ਦਾ ਤਾਂ ਬਹਾਨਾ ਏ, ਚੱਕ ਤਾਂ ਤੈਨੂੰ ਕਿਸੇ ਹੋਰ ਦੀ ਐ।
ਲਓ ਮਾਮੀ ਜੀ, ਮੈਂ ਤਾਂ ਤੁਹਾਡੇ ਤੋਂ ਆਪਦੀ ਚੀਜ਼ ਹੀ ਮੰਗੀ ਹੈ, ਇਹ 'ਚ ਚੱਕ ਵਾਲੀ ਗੱਲ ਕਿੱਥੋਂ ਆ ਗਈ? ਜੇ ਤੁਸੀਂ ਸੈੱਟ ਮੈਨੂੰ ਦੇਣਾ ਹੈ ਤਾਂ ਦੇ ਦਿਓ, ਨਹੀਂ ਸਾਫ਼ ਜਵਾਬ ਦੇ ਦਿਓ ਵੀ ਭਾਈ ਮੈਂ ਤਾਂ ਦਿੰਦੀ ਨਹੀਂ।
ਸੈੱਟ ਦੇਣ ਤੋਂ ਮੈਂ ਤੈਨੂੰ ਜਵਾਬ ਨਹੀਂ ਦਿੰਦੀ, ਪਰ ਮੈਨੂੰ ਇਹ ਵੀ ਦੱਸ ਦੇ ਵੀ ਤੈਨੂੰ ਕਿਹਨੇ ਕਿਹਾ ਵੀ ਆਪਦੀ ਮਾਮੀ ਤੋਂ ਸੈੱਟ ਲੈ ਕੇ ਆਪਣੇ ਕੋਲੇ ਰੱਖ ਲੈ?
ਮਾਮੀ ਜੀ, ਮੈਨੂੰ ਕਿਸੇ ਨੇ ਨਹੀਂ ਕਿਹਾ। ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਹੈ ਵੀ ਮੈਂ ਸੈੱਟ ਤੁਹਾਡੇ ਤੋਂ ਆਪਦੀ ਮਰਜ਼ੀ ਨਾਲ ਮੰਗਿਆ। ਹੁਣ ਤੁਸੀਂ ਦੇਣਾ ਹੈ, ਦੇ ਦਿਓ, ਨਹੀਂ ਤੁਹਾਡੀ ਮਰਜ਼ੀ ਹੈ।
ਰੁਕ, ਲਿਆ ਦਿੰਨੀ ਆ ਤੇਰਾ ਸੈੱਟ, ਪਾ ਲਈਂ ਜਿੱਥੇ ਪਾਉਣਾ। ਲੈ ਫੜ, ਆਪਦਾ ਖੋਲ ਕੇ ਚੈੱਕ ਕਰ ਲੈ। ਛਾਪ ਤੂੰ ਪਾਈ ਹੋਈ ਏ, ਇਹਦੇ 'ਚ ਹਾਰ, ਕਾਂਟੇ ਤੇ ਟਿੱਕਾ ਏ। ਕੱਲ ਨੂੰ ਕਿਤੇ ਤੂੰ ਕਹਿ ਦੇਵੇਂ ਇਹਦੇ 'ਚੋਂ ਚੀਜ਼ ਘਟ ਗਈ ਏ, ਕੱਲ ਨੂੰ ਕਿਤੇ ਮਾਮੀ ਤੇ ਇਲਜ਼ਾਮ ਲਾ ਦੇ। ਆਪਦਾ ਹੁਣ ਖੋਲ ਕੇ ਦੇਖ ਲਾ।
ਚਲੋ ਮਾਮੀ ਜੀ, ਦੇਖਣ ਨੂੰ ਤਾਂ ਕੀ ਹੈ, ਉਹ ਤਾਂ ਸਾਰੀਆਂ ਚੀਜ਼ਾਂ ਪੂਰੀਆਂ ਹੀ ਨੇ।
ਚੀਜ਼ਾਂ ਤਾਂ ਪੂਰੀਆਂ ਹੀ ਨੇ, ਮੈਂ ਕਿਹੜਾ ਕੱਢ ਕੇ ਵਿੱਚੋਂ ਵੇਚਤੀਆਂ ਨੇ। ਨਾਲੇ ਤੂੰ ਆਪ ਹੀ ਫੜਾਇਆ ਸੀ ਵੀ ਮਾਮੀ ਜੀ ਇਹਨੂੰ ਸਾਂਭ ਕੇ ਰੱਖ ਦੋ, ਤੇ ਮੈਂ ਸਾਂਭ ਕੇ ਰੱਖਤਾ। ਹੁਣ ਤੈਨੂੰ ਮਾਮੀ ਤੇ ਬੇਇਤਬਾਰੀ ਹੋ ਗਈ, ਤਾਂ ਹੀ ਤਾਂ ਸੈੱਟ ਮੰਗ ਲਿਆ। ਤੈਨੂੰ ਤਾਂ ਐ ਹੋ ਗਿਆ ਕਿਤੇ ਮਾਮੀ ਮੇਰਾ ਸੈੱਟ ਹੀ ਨਾ ਮੁੱਕਰ ਜੇ, ਕਿਤੇ ਕੱਲ ਨੂੰ ਕਹੇ ਮੈਨੂੰ ਫੜਾਇਆ ਹੀ ਨਹੀਂ। ਪਰ ਮੈਂ ਇਹੋ ਜਿਹੀ ਨਹੀਂ ਹੈਗੀ।
ਮਾਮੀ ਜੀ, ਮੈਂ ਕਦੋਂ ਕਹਿਨੀ ਆ ਵੀ ਮਾਮੀ ਮੇਰਾ ਸੈੱਟ ਮੁੱਕਰ ਜੂਗੀ? ਤੁਸੀਂ ਤਾਂ ਆਪਦੇ ਵੱਲੋਂ ਹੀ ਗੱਲਾਂ ਬਣਾਈ ਜਾਂਦੇ ਹੋ।
ਜੇ ਤੂੰ ਮੂੰਹੋਂ ਨਹੀਂ ਨਾ ਕੁਛ ਕਿਹਾ, ਪਰ ਸਮਝਦੀ ਤੇ ਮੈਂ ਸਾਰਾ ਕੁਛ ਆ। ਮੈਨੂੰ ਸਾਰਾ ਪਤਾ ਹੈ ਤੇਰੇ ਪਿੱਛੇ ਕਿਹਦਾ ਦਿਮਾਗ ਚੱਲਦਾ ਹੈ। ਉਹ ਕੱਲ ਆਈ ਸੀ ਨਾ ਤੇਰੀ ਭੂਆ, ਉਸੇ ਨੇ ਕਿਹਾ ਹੋਊਗਾ ਵੀ ਭਾਈ ਆਪਦਾ ਸੈੱਟ ਆਪਦੇ ਕਬਜ਼ੇ 'ਚ ਕਰ ਲੈ। ਪਿੱਛੋਂ ਮਾਮੀ ਦਾ ਕੀ ਪਤਾ ਵੀ ਉਹ ਮੁੱਕਰ ਹੀ ਨਾ ਜਾਵੇ।
ਨਾ ਨਾ ਮਾਮੀ ਜੀ, ਭੂਆ ਨੇ ਨਹੀਂ ਮੈਨੂੰ ਕੋਈ ਗੱਲ ਕਹੀ। ਮੈਂ ਤਾਂ ਤੁਹਾਨੂੰ ਸੁਭਾਅ ਕੇ ਹੀ ਕਹਿਤਾ, ਤੁਸੀਂ ਉਹਨਾਂ ਤੇ ਨਾ ਕੋਈ ਇਲਜ਼ਾਮ ਲਾਓ।
ਨਾ ਮੈਂ ਤੈਨੂੰ ਕਿਹੜਾ ਝੂਠ ਕਹਿੰਨੀ ਆ, ਮੈਂ ਸੱਚ ਹੀ ਕਹਿੰਨੀ ਆ। ਆਪਣੇ ਮੂੰਹੋਂ ਚਾਹੇ ਤੂੰ ਮੈਨੂੰ ਦੱਸ ਚਾਹੇ ਨਾ ਦੱਸ, ਉਂਗਲ ਤਾਂ ਤੈਨੂੰ ਤੇਰੀ ਭੂਆ ਦੀ ਓ ਲੱਗੀ ਹੋਈ ਆ। ਕੱਲ ਉਹ ਇੱਥੋਂ ਗਈ ਏ, ਅੱਜ ਤੂੰ ਮੈਥੋਂ ਸੈੱਟ ਮੰਗ ਲੈ, ਫਿਰ ਮੈਂ ਇਹਨੂੰ ਕੀ ਸਮਝਾਂ? ਜਿੰਨਾ ਚਿਰ ਉਹ ਇੱਥੇ ਆਈ ਨਹੀਂ, ਉਦੋਂ ਦੀ ਤਾਂ ਸਾਡੇ ਘਰ ਕੋਈ ਗੱਲਬਾਤ ਨਹੀਂ ਸੀ, ਸਗੋਂ ਸੁੱਖ ਸ਼ਾਂਤੀ ਸੀ। ਜਿੱਦਣ ਤਾਂ ਉਹਦਾ ਪੈਰ ਸਾਡੇ ਘਰੇ ਪਿਆ, ਉਦਣ ਦੀ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਏ।
ਮਾਮੀ ਜੀ, ਤੁਸੀਂ ਤਾਂ ਇਹੋ ਜਿਹੀਆਂ ਗੱਲਾਂ ਤਾਂ ਕਰਦੇ ਹੋ, ਤੁਹਾਡੀ ਭੂਆ ਨਾਲ ਬਣਦੀ ਨਹੀਂ। ਹੁਣ ਜੇ ਮੈਂ ਤੁਹਾਡੇ ਤੋਂ ਸੈੱਟ ਮੰਗ ਲਿਆ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਮੈਨੂੰ ਭੂਆ ਕਹਿ ਕੇ ਗਈ ਹੈ ਵੀ ਮਾਮੀ ਤੋਂ ਸੈੱਟ ਫੜ ਲੈ। ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵੀ ਮੈਂ ਫੋਟੋਆਂ ਦੇਖਦੀ ਸੀ ਤਾਂ ਯਾਦ ਆ ਗਿਆ, ਤਾਂ ਮੈਂ ਤੁਹਾਡੇ ਤੋਂ ਮੰਗ ਲਿਆ।
ਚੱਲ ਹੁਣ ਤਾਂ ਮਿਲ ਗਿਆ ਨਾ ਤੈਨੂੰ, ਜਾ ਸਾਂਭ ਲੈ ਜਾ ਕੇ ਆਪਣਾ ਸੈੱਟ। ਮੈਨੂੰ ਸਾਰਾ ਹੀ ਪਤਾ ਹੈ ਕਿਵੇਂ ਤੈਨੂੰ ਯਾਦ ਆਇਆ ਕਿਵੇਂ ਨਹੀਂ। ਇਹਨੂੰ ਤਾਂ ਐ ਆ ਵੀ ਮਾਮੀ ਨੂੰ ਖਰੇ ਕੁਝ ਪਤਾ ਹੀ ਨਹੀਂ, ਇਹ ਤਾਂ ਉਹੀ ਤੁਰੀ ਫਿਰਦੀ ਏ। ਹੁਣ ਇਹਦੀ ਮੰਮੀ ਨੂੰ ਫੋਨ ਕਰਦੀ ਆ, ਕੀ ਪਤਾ ਉਹਦੀ ਗੱਲ ਇਹਦੇ ਖਾਨੇ 'ਚ ਪੈ ਜੇ ਕੋਈ। ਮੇਰਾ ਫੋਨ ਕਿੱਥੇ ਗਿਆ? ਉਹ ਪਿਆ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕੀ ਕਰਦੇ ਆ?
ਸਤਿ ਸ੍ਰੀ ਅਕਾਲ। ਮੈਂ ਤਾਂ ਵਿਹਲੀ ਹੀ ਸੀ ਭੈਣ ਜੀ, ਤੁਸੀਂ ਦੱਸੋ ਕਿਵੇਂ ਕਰਿਆ ਅੱਜ ਫੋਨ?
ਕੀ ਦੱਸਾਂ ਭੈਣ ਜੀ, ਮੈਂ ਤਾਂ ਤੁਹਾਡੀ ਧੀ ਬਾਰੇ ਹੀ ਗੱਲ ਕਰਨੀ ਸੀ, ਤਾਂ ਲਾਇਆ ਸੀ ਮੈਂ ਫੋਨ।
ਕਿਉਂ, ਕੀ ਹੋ ਗਿਆ ਹੁਣ? ਕਿਹੜਾ ਲਾਂਭਾ ਆ ਗਿਆ ਮੇਰੀ ਧੀ ਦਾ?
ਕੱਲ ਮੈਂ ਗਈ ਸੀ ਸਿੰਮੀ ਕੋਲ ਸੰਧਾਰਾ ਦੇਣ, ਮੇਰੇ ਪਿੱਛੋਂ ਇਹਦੀ ਭੂਆ ਆ ਗਈ, ਪਤਾ ਨਹੀਂ ਇਹਨੂੰ ਕੀ ਗੱਲਾਂ ਕਹਿ ਕੇ ਗਈ ਹੈ। ਅੱਜ ਇਹਨੇ ਮੈਥੋਂ ਸਾਰੀਆਂ ਟੂਮਾਂ ਮੰਗ ਲਈਆਂ। ਚੱਲ ਟੂਮਾਂ ਤੇ ਭੈਣ ਜੀ ਇਸੇ ਦੀਆਂ ਹੀ ਨੇ, ਇਹਦੇ ਕੋਲ ਹੋਈਆਂ ਕਿ ਮੇਰੇ ਕੋਲ ਹੋਈਆਂ, ਪਰ ਗੁੱਸਾ ਤਾਂ ਇਸੇ ਗੱਲ ਦਾ ਹੈ ਨਾ। ਕੱਲ ਇਹਦੀ ਭੂਆ ਹੋ ਕੇ ਗਈ ਏ, ਅੱਜ ਇਹਨੇ ਮੈਥੋਂ ਟੂਮਾਂ ਮੰਗ ਲਈਆਂ, ਫਿਰ ਮੈਂ ਤਾਂ ਇਹੀ ਸਮਝੂਗੀ ਨਾ ਵੀ ਇਹਨੂੰ ਭੂਆ ਦੀ ਉਂਗਲ ਲੱਗੀ ਹੋਈ ਏ।
ਗੱਲ ਤੁਹਾਡੀ ਸਹੀ ਹੈ ਭੈਣ ਜੀ, ਕੱਲ ਇਹਦੀ ਭੂਆ ਨੇ ਇਹਨੂੰ ਚੱਕਿਆ ਹੋਊਗਾ, ਤਾਂ ਹੀ ਅੱਜ ਤੁਹਾਡੇ ਤੋਂ ਸੈੱਟ ਮੰਗਿਆ, ਨਹੀਂ ਅੱਗੇ ਨਾ ਕਦੇ ਗੱਲ ਛੇੜੀ ਇਹਨੇ।
ਪਹਿਲਾਂ ਇਹਨੇ ਸੰਧਾਰੇ ਦੀ ਜਿੱਦ ਫੜੀ ਰੱਖੀ ਏ, ਉਹ ਤੇ ਹੈਪੀ ਨੇ ਇਹਨੂੰ ਲੈ ਕੇ ਗਿਆ, ਨਹੀਂ ਤੇ ਇਹਨੇ ਜਾ ਕੇ ਹਟਣਾ ਸੀ। ਹੁਣ ਅੱਜ ਟੂਮਾ ਮਗਰ ਪਈ, ਉਹ ਇਹਨੇ ਲੈ ਕੇ ਹੀ ਛੱਡੀਆਂ ਮੇਰੇ ਤੋਂ।
ਚਲੋ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਹੁਣੇ ਹੀ ਕਰਦੀ ਆ ਉਹਨੂੰ ਫੋਨ, ਸਮਝਾਉਣੀ ਆ, ਜੇ ਸਮਝੂਗੀ।
ਮੈਂ ਤੁਹਾਨੂੰ ਤਾਂ ਹੀ ਫੋਨ ਕਰਿਆ, ਇਹਨੂੰ ਮਾੜਾ ਮੋਟਾ ਸਮਝਾਓ, ਮੈਨੂੰ ਤਾਂ ਬਹੁਤ ਟੈਨਸ਼ਨ ਪਈ ਪਈ ਏ ਘਰ ਦੀ।
ਚਲੋ ਠੀਕ ਹੈ ਭੈਣ ਜੀ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਪੁੱਤ, ਪਰ ਮੈਂ ਆ ਤੇਰੀ ਮਾਮੀ ਕੋਲੋਂ ਕੀ ਸੁਣ ਰਹੀ ਆ? ਹੈਂ, ਕਹਿੰਦੀ ਮੈਥੋਂ ਸਾਰੀਆਂ ਟੂਮਾਂ ਫੜ ਲੀਆਂ, ਤੂੰ ਉਹਨੂੰ ਆਪ ਹੀ ਤਾਂ ਫੜਾਈਆਂ ਸੀਗੀਆਂ।
ਚਲੋ ਮੰਮੀ, ਮੈਂ ਮੰਨਦੀ ਆ ਵੀ ਮੈਂ ਮਾਮੀ ਨੂੰ ਆਪ ਹੀ ਫੜਾਈਆਂ ਸੀ। ਹੁਣ ਤੁਹਾਨੂੰ ਵੀ ਪਤਾ ਹੈ ਕਿੰਨਾ ਚਿਰ ਹੋ ਗਿਆ ਵਿਆਹ ਨੂੰ, ਮੈਂ ਤਾਂ ਆਪਣੀਆਂ ਟੂਮਾਂ ਕਦੇ ਦੇਖੀਆਂ ਹੀ ਨਹੀਂ ਸੀ। ਅੱਜ ਮੇਰਾ ਜੀ ਕਰਦਾ ਸੀ ਤਾਂ ਮੈਂ ਮਾਮੀ ਤੋਂ ਲੈ ਲਈਆਂ।
ਨਾ ਇਹ ਤੇਰੇ ਵਾਸਤੇ ਚੰਗੀ ਗੱਲ ਥੋੜੀ ਐ, ਤੂੰ ਉਹਨੂੰ ਫੜਾ ਦੇ ਵਿਚਾਰੀ ਨੂੰ ਟੂਮਾਂ, ਉਹਨੇ ਕਿੱਥੇ ਲੈ ਕੇ ਜਾਣੀਆਂ ਨੇ?
ਨਾ ਨਾ ਮੰਮੀ, ਇਹ ਤਾਂ ਤੁਹਾਡੀ ਗੱਲ ਗਲਤ ਹੈ। ਮੈਂ ਨਹੀਂ ਹੁਣ ਮੁੜ ਕੇ ਮਾਮੀ ਨੂੰ ਆਪਦਾ ਸੈੱਟ ਫੜਾਉਂਦੀ। ਨਾਲੇ ਕੱਲ ਨੂੰ ਕੀ ਪਤਾ ਹੁੰਦਾ ਹੈ, ਕੀ ਹੋ ਜੇ, ਕੱਲ ਨੂੰ ਮਾਮੀ ਨਾ ਦਵੇ ਮੈਨੂੰ ਸੈੱਟ, ਤੁਸੀਂ ਕਿਵੇਂ ਕਹਿੰਦੇ ਹੋ ਵੀ ਇਹਨੇ ਕਿੱਥੇ ਲਿਜਾਣੀਆਂ ਨੇ?
ਬਸ ਫਿਰ ਤਾਂ ਤੇਰੀ ਮਾਮੀ ਦੀ ਗੱਲ ਸਹੀ ਐ, ਤੂੰ ਭੂਆ ਦੇ ਮਗਰੀ ਲੱਗੀ ਵੀ ਐ, ਉਹਨੇ ਤੇਰੇ ਕੰਨ ਭਰੇ ਵੇ ਨੇ।
ਮੰਮੀ, ਮੈਂ ਕਿਸੇ ਮਗਰ ਨਹੀਂ ਲੱਗੀ। ਹੁਣ ਤੁਸੀਂ ਵੀ ਮਾਮੀ ਵਾਲੀਆਂ ਗੱਲਾਂ ਨਾ ਕਰੋ। ਪਹਿਲਾਂ ਉਹ ਮੈਨੂੰ ਕਹੀ ਗਈ ਹੈ ਵੀ ਤੇਰੀ ਭੂਆ ਕੰਨ ਭਰ ਕੇ ਗਈ ਹੈ ਤੇਰੇ।
ਦੇਖ, ਹੁਣ ਤਾਂ ਤੇਰਾ ਘਰ ਤੇਰੇ ਹੱਥ 'ਚ ਹੈ, ਤੂੰ ਇਹਨੂੰ ਟੁੱਟਣੋਂ ਬਚਾ ਸਕਦੀ ਐ, ਨਹੀਂ ਅੱਗੇ ਜਾ ਕੇ ਪਛਤਾਏਂਗੀ, ਫਿਰ ਕੁਝ ਨਹੀਂ ਬਣਨਾ।
ਮੰਮੀ, ਤੁਸੀਂ ਤਾਂ ਅੱਗੇ ਦੀਆਂ ਗੱਲਾਂ ਲੈ ਕੇ ਬਹਿ ਗਏ, ਜਿਹੜਾ ਕੁਛ ਅੱਗੇ ਹੋਊਗਾ ਨਾ ਦੇਖੀ ਜਾਊ। ਹੁਣ ਨਹੀਂ ਮੈਂ ਮਾਮੀ ਨੂੰ ਸੈੱਟ ਫੜਾਉਂਦੀ ਹੈਗੀ, ਮਸਾਂ ਮਸਾਂ ਤਾਂ ਮੇਰੇ ਹੱਥ ਆਇਆ ਹੈ।
ਚੱਲ ਠੀਕ ਹੈ, ਜੇ ਤੈਨੂੰ ਮੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਤਾਂ ਨਾ ਸਹੀ, ਮਗਰੋਂ ਨਾ ਕਹੀਂ ਵੀ ਮੈਨੂੰ ਮਾਂ ਨੇ ਸਮਝਾਇਆ ਨਹੀਂ।
ਚਲੋ ਠੀਕ ਹੈ ਮੰਮੀ।
ਵੇ ਤੈਨੂੰ ਤਾਂ ਘਰੋਂ ਜਾਣ ਦੀ ਛੇਤੀ ਕਾਹਲੀ ਹੋ ਜਾਂਦੀ ਏ। ਮੀਂਹ ਤਾਂ ਉਦੋਂ ਹੀ ਬੰਦ ਹੋ ਗਿਆ ਸੀ, ਤੂੰ ਹਜੇ ਖੇਤ ਵੀ ਨਹੀਂ ਪਹੁੰਚਿਆ ਹੋਣਾ।
ਮਾਮੀ ਜੀ, ਇਹ ਕਿਹੜਾ ਪਤਾ ਹੁੰਦਾ ਹੈ ਵੀ ਮੀਂਹ ਹੁਣੀ ਬੰਦ ਹੋ ਜਾਊਗਾ? ਜੇ ਕਿਤੇ ਜ਼ਿਆਦੇ ਪੈ ਜਾਂਦਾ, ਉੱਥੇ ਵੱਟਾਂ ਟੁੱਟ ਜਾਂਦੀਆਂ, ਨਾਲੇ ਮੋਟਰ ਚੱਲੀ ਜਾਂਦੀ ਵਿੱਚ ਹੀ। ਤਾਂ ਕਰਕੇ ਮੈਨੂੰ ਐ ਸੀ ਵੀ ਚੱਲ ਮੈਂ ਮੋਟਰ ਬੰਦ ਕਰ ਦੂੰਗਾ, ਮੀਂਹ ਦਾ ਕੀ ਪਤਾ ਸਾਰਾ ਦਿਨ ਹੀ ਪਈ ਜਾਵੇ।
ਹਾਂ, ਇਹ ਤਾਂ ਹੈਗਾ, ਸੌਣ ਭਾਦੋ ਦੇ ਮੀਂਹ ਤਾਂ ਇਹੋ ਜਿਹੇ ਹੀ ਹੁੰਦੇ ਨੇ, ਕਿਹੜੇ ਵੇਲੇ ਆ ਜਾਣ, ਕਿਹੜੇ ਵੇਲੇ ਹਟ ਜਾਣ। ਚੱਲ ਇਹ ਗੱਲ ਛੱਡ ਤੂੰ, ਅੱਜ ਤੇਰੇ ਜਾਣ ਮਗਰੋਂ ਲਵੀ ਮੇਰੇ ਨਾਲ ਇੰਨਾ ਕਲੇਸ਼ ਕਰਕੇ ਹਟੀ ਐ ਵੀ ਮੇਰਾ ਸੋਨੇ ਦਾ ਸੈੱਟ ਦੇ ਮੈਨੂੰ।
ਸੈੱਟ ਮੰਗ ਕੇ ਹਟੀ ਆ? ਨਾ ਮਾਮੀ ਜੀ, ਉਹਨੇ ਕੀ ਕਰਨਾ ਸੀ ਸੈੱਟ? ਹੁਣ ਕਿਹੜਾ ਕੋਈ ਆਪਣੇ ਵਿਆਹ ਸ਼ਾਦੀ ਆ ਜਾਂ ਪ੍ਰੋਗਰਾਮ ਤੇ ਜਾਣਾ ਕਿਤੇ ਵੀ ਉਹਨੇ ਪਾ ਕੇ ਜਾਣਾ ਹੋਵੇ।
ਮੈਨੂੰ ਕਹਿੰਦੀ ਮੈਂ ਵਿਆਹ ਦੀਆਂ ਫੋਟੋਆਂ ਦੇਖੀਆਂ ਨੇ, ਮੈਨੂੰ ਫੋਟੋਆਂ ਦੇਖ ਕੇ ਸੈੱਟ ਯਾਦ ਆ ਗਿਆ, ਮੈਨੂੰ ਸੈੱਟ ਦੇ ਦਿਓ, ਮੈਂ ਸੈੱਟ ਦੇਖਣਾ ਹੈ।
ਜੇ ਮਾਮੀ ਜੀ ਉਹਨੇ ਸੈੱਟ ਦੇਖਣਾ ਸੀ, ਫਿਰ ਤੁਸੀਂ ਲਿਆ ਕੇ ਫੜਾ ਦਿੰਦੇ, ਇਹ ਚ ਭਲਾ ਐਡੀ ਕੀ ਗੱਲ ਹੋ ਗਈ?
ਸੈੱਟ ਤਾਂ ਭਾਈ ਮੈਂ ਲਿਆ ਕੇ ਉਹਨੂੰ ਫੜਾਤਾ, ਪਰ ਮੈਨੂੰ ਲੱਗਦਾ ਹਜੇ ਤੂੰ ਮੇਰੀ ਗੱਲ ਸਮਝਿਆ ਨਹੀਂ, ਮੈਂ ਤੈਨੂੰ ਕੀ ਕਹਿਣਾ ਚਾਹੁੰਦੀ ਆ।
ਮਾਮੀ ਜੀ, ਇਹ ਚ ਸਮਝਣ ਵਾਲੀ ਕੀ ਗੱਲ ਹੈ? ਉਹਨੇ ਥੋਤੋਂ ਸੈੱਟ ਮੰਗਿਆ, ਤੁਸੀਂ ਲਿਆ ਕੇ ਉਹਨੂੰ ਫੜਾਤਾ। ਹੁਣ ਉਹ ਇੱਕ ਦੋ ਦਿਨ ਦੇਖ ਲੂ, ਉਦੋਂ ਬਾਅਦ ਤੁਹਾਨੂੰ ਫੇਰ ਵਾਪਸ ਕਰ ਦੂਗੀ। ਬਾਕੀ ਜੇ ਕੋਈ ਹੋਰ ਗੱਲ ਹੈ ਤਾਂ ਫਿਰ ਮੈਨੂੰ ਉਹ ਦੱਸੋ।
ਗੱਲ ਤਾਂ ਐ ਆ ਪੁੱਤ, ਇਹਨੂੰ ਉਂਗਲ ਲੱਗੀ ਹੋਈ ਏ। ਕੱਲ ਤੇਰੀ ਭੂਆ ਨਹੀਂ ਸੀ ਆਈ, ਉਹ ਇਹਨੂੰ ਕਹਿ ਕੇ ਗਈ ਹੋਊਗੀ ਵੀ ਮਾਮੀ ਤੋਂ ਆਪਦਾ ਸੈੱਟ ਮੰਗ ਲੈ, ਆਪਦੇ ਹੱਥ 'ਚ ਕਰ ਲੈ। ਇਹਨੇ ਤਾਂ ਮੰਗਿਆ ਮੈਥੋਂ ਸੈੱਟ। ਇੰਨਾ ਚਿਰ ਹੋ ਗਿਆ, ਸੈੱਟ ਦੀ ਤਾਂ ਕਦੇ ਗੱਲ ਹੀ ਨਹੀਂ ਹੋਈ ਸੀ। ਇਹਨੇ ਆਪ ਹੀ ਤਾਂ ਮੈਨੂੰ ਫੜਾਇਆ ਸੀ ਵੀ ਮਾਮੀ ਜੀ ਤੁਸੀਂ ਉਹ ਸਾਂਭ ਕੇ ਰੱਖ ਲਓ। ਮੈਂ ਗੱਲੀ ਬਾਤੀ ਇਹਨੂੰ ਬਥੇਰਾ ਪੁੱਛਿਆ, ਪਰ ਮਾਂ ਦੀ ਧੀ ਟਾਲ ਮਟੋਲ ਹੀ ਕਰ ਗਈ, ਮੂੰਹੋਂ ਕੁਛ ਬੋਲਿਓ ਹੀ ਨਹੀਂ।
ਚਲੋ ਫੇਰ ਕੀ ਹੋ ਗਿਆ ਮਾਮੀ ਜੀ, ਜੇ ਇਹਨੇ ਆਪਦੇ ਕੋਲੇ ਰੱਖਣਾ ਸੈੱਟ, ਤੈਨੂੰ ਆਪਦੇ ਕੋਲੇ ਰੱਖ ਲੈਣ ਦਿਓ। ਨਾਲੇ ਜਿਹੜਾ ਤੁਸੀਂ ਆ ਕਹਿੰਦੇ ਹੋ ਵੀ ਭੂਆ ਉਂਗਲ ਲਾ ਕੇ ਗਈ ਐ ਇਹਨੂੰ, ਇਹ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਵੀ ਇਹ ਭੂਆ ਦੀ ਮੇਰ ਕਰਦੀ ਐ, ਭੂਆ ਦੇ ਪੱਖ 'ਚ ਬੋਲਦੀ ਐ। ਫਿਰ ਆਪਣਾ ਇਹਦੇ ਨਾਲ ਮੱਥਾ ਮਾਰਿਆ ਤਾਂ ਵਿਅਰਥ ਹੀ ਆ ਨਾ, ਆਪਾਂ ਇਹਨੂੰ ਕਿਉਂ ਕਹੀਏ?
ਕਹਿਣਾ ਤਾਂ ਪਊਗਾ ਪੁੱਤ ਇਹਨੂੰ ਇੱਕ ਦਿਨ, ਨਹੀਂ ਤਾਂ ਐ ਤਾਂ ਆਪਣਾ ਸਾਰਾ ਘਰ ਪੱਟਿਆ ਜਾਊਗਾ।
ਮਾਮੀ ਜੀ, ਜੇ ਤਾਂ ਇਹ ਸਮਝਣ ਵਾਲੀ ਹੋਵੇ ਫਿਰ ਤਾਂ ਆਪਾਂ ਇਹਨੂੰ ਸਮਝਾ ਦਈਏ। ਹੁਣ ਇਹ ਆਪਦੀ ਮਾਂ ਤੋਂ ਨਹੀਂ ਸਮਝੀ, ਥੋਤੋਂ ਨਹੀਂ ਸਮਝੀ, ਮੈਥੋਂ ਤਾਂ ਇਹਨੇ ਸਮਝਣੀ ਕੀ ਆ? ਇਹੋ ਜਿਹੇ ਬੰਦੇ ਨਾਲ ਮੱਥਾ ਮਾਰਨਾ ਤਾਂ ਗਲਤੀ ਆ। ਹੁਣ ਤਾਂ ਚਾਹੇ ਘਰ ਪੱਟਿਆ ਜਾਵੇ ਚਾਹੇ ਬਚੇ, ਇਹ ਤਾਂ ਰੱਬ ਆਸਰੇ ਆ।
ਫੇਰ ਪੁੱਤ ਕਰਿਆ ਵੀ ਕੀ ਜਾਵੇ, ਮੈਂ ਤਾਂ ਤੇਰੇ ਭਲੇ ਵਾਸਤੇ ਕਹਿੰਨੀ ਆ, ਇਹਨੂੰ ਸਮਝਾ ਕੇ ਦੇਖ ਲੈ। ਜੇ ਘਰ 'ਚ ਐਂ ਹੀ ਕਲੇਸ਼ ਵੱਧਦਾ ਗਿਆ, ਇਹਨੇ ਜਾ ਕੇ ਪੇਕੇ ਬਹਿ ਜਾਣਾ, ਫਿਰ ਤੇਰੀ ਭੂਆ ਉੱਥੇ ਗਿੱਝ ਜੂਗੀ ਪੁੱਠੀਆਂ ਸਿੱਧੀਆਂ ਗੱਲਾਂ ਲਾਉਣ ਨੂੰ। ਫਿਰ ਐ ਨਹੀਂ ਪਤਾ ਗੱਲ ਛੱਡ ਛਡਾ ਤੇ ਆ ਜੇ, ਪਰ ਘਰ ਤਾਂ ਤੇਰਾ ਹੀ ਖਰਾਬ ਹੋਣਾ ਹੈ, ਕਿਸੇ ਦਾ ਕੀ ਜਾਊ।
ਪਰ ਮਾਮੀ ਜੀ, ਹੁਣ ਆਪਾਂ ਇਹਦੇ ਦਿਮਾਗ 'ਚੋਂ ਇਹ ਕਿਵੇਂ ਕੱਢੀਏ ਵੀ ਭੂਆ ਆਪਣਾ ਘਰ ਖਰਾਬ ਕਰਨ ਨੂੰ ਫਿਰਦੀ ਐ, ਵੀ ਉਹ ਆਪਣਾ ਦਿਲੋਂ ਕਰਦੀ ਨਹੀਂ? ਉਹ ਤਾਂ ਇਹਨੂੰ ਸੋਚਣਾ ਚਾਹੀਦਾ ਵੀ ਮੈਂ ਭੂਆ ਦੀਆਂ ਗੱਲਾਂ 'ਚ ਨਾ ਆਵਾਂ, ਕਾਹਨੂੰ ਆਪਦਾ ਘਰ ਖਰਾਬ ਕਰਾਂ। ਹੁਣ ਤੁਹਾਡੇ ਸਾਹਮਣੇ ਦੇਖ ਲਓ, ਪਹਿਲਾਂ ਤਾਂ ਉਹਨੇ ਭੂਆ ਨੇ ਸਾਡੇ ਤੇ ਬਥੇਰਾ ਜ਼ੋਰ ਲਾਇਆ ਵੀ ਮੈਂ ਇਹਨਾਂ ਨੂੰ ਆਪਦੇ ਕੰਨੀ ਦਾ ਕਰ ਲਾਂ। ਜਦੋਂ ਇਹ ਬਸ ਉਹਦਾ ਨਾਂ ਚੱਲਿਆ, ਫਿਰ ਉਹਨੇ ਆ ਲਵੀ ਨੂੰ ਆਪਦੇ ਪੱਖ ਦਾ ਕਰ ਲਿਆ। ਹੁਣ ਭੂਆ ਨੂੰ ਦੇਖ ਲਓ, ਸਿਆਣੀ ਬਿਆਣੀ ਹੈਗੀ ਆ ਉਹ, ਉਹਨੂੰ ਸੰਗ ਨਹੀਂ ਆਉਂਦੀ, ਉਹ ਨਹੀਂ ਇਹ ਸੋਚਦੀ ਵੀ ਮੈਂ ਕਾਹਨੂੰ ਕਿਸੇ ਦਾ ਘਰ ਪੱਟਦੀ ਆ।
ਜੇ ਤੇਰੀ ਭੂਆ ਇੰਨੀ ਸਿਆਣੀ ਹੁੰਦੀ, ਆਪਣੇ ਘਰ 'ਚ ਇਹੋ ਜਿਹੀ ਗੱਲਾਂ ਕਾਹਤੋਂ ਹੁੰਦੀਆਂ? ਮੈਂ ਤਾਂ ਅੱਜ ਲਵੀ ਦੀ ਮੰਮੀ ਨੂੰ ਵੀ ਫੋਨ ਕਰਕੇ ਸਾਰੀਆਂ ਗੱਲਾਂ ਦੱਸਤੀਆਂ। ਉਹ ਵੀ ਵਿਚਾਰੀ ਕਹਿੰਦੀ ਵੀ ਮੈਂ ਦੇਖਦੀ ਆ ਇਹਨੂੰ ਫੋਨ ਕਰਕੇ, ਜੇ ਭਾਈ ਮੇਰੀ ਗੱਲ ਸਮਝ ਜੇ ਤਾਂ।
ਪਰ ਮਾਮੀ ਜੀ, ਤੁਸੀਂ ਕਾਹਨੂੰ ਉੱਥੇ ਤੱਕ ਗੱਲ ਪਹੁੰਚਾਉਣੀ ਸੀ? ਹੁਣ ਜਦ ਪਹਿਲਾਂ ਨਹੀਂ ਉਹਨਾਂ ਦੇ ਕਹੇ ਤੋਂ ਸਮਝੀ ਤੇ ਹੁਣ ਕਿੱਥੇ ਸਮਝੂ? ਐਵੇਂ ਉਹਨਾਂ ਤੇ ਵੀ ਵਾਧੂ ਦੀ ਟੈਨਸ਼ਨ ਪਊ।
ਮੈਂ ਵੀ ਪੁੱਤ ਕੀ ਕਰਾਂ, ਮੈਨੂੰ ਗੁੱਸਾ ਆ ਗਿਆ ਸੀ, ਮੇਰਾ ਮਨ ਨਹੀਂ ਖੜਿਆ। ਮੈਨੂੰ ਐ ਹੋਇਆ ਚੱਲ ਇਹਦੀ ਮੰਮੀ ਨੂੰ ਮੈਂ ਦੱਸ ਹੀ ਦਵਾਂ।
ਪਰ ਮਾਮੀ ਜੀ, ਇਹਨੇ ਕਿਸੇ ਦੇ ਸਮਝਾਇਆਂ ਤੋਂ ਨਹੀਂ ਸਮਝਣਾ, ਇਹਦਾ ਹੱਲ ਤਾਂ ਆਪਾਂ ਨੂੰ ਹੀ ਲੱਭਣਾ ਪੈਣਾ।
ਚੱਲ ਦੇਖਦੇ ਆ ਪੁੱਤ ਕੀ ਬਣਦਾ। ਹੁਣ ਤੂੰ ਐ ਕਰ, ਮੈਨੂੰ ਦੁਕਾਨ ਤੋਂ ਸਬਜ਼ੀ ਲਿਆ ਕੇ ਦੇ। ਸਬਜ਼ੀ ਹੈ ਨਹੀਂ ਕੋਈ ਘਰੇ, ਦਾਲਾਂ ਤੇ ਹੈਗੀਆਂ ਨੇ ਘਰੇ, ਜੇ ਕਹੇ ਤਾਂ ਦਾਲ ਬਣਾ ਲੈਂਦੇ ਆ।
ਨਾ ਨਾ ਮਾਮੀ ਜੀ, ਮੈਂ ਸਬਜ਼ੀ ਹੀ ਲੈ ਆਉਣਾ।
ਨਾ ਮਾਮੀ ਜੀ, ਤੁਸੀਂ ਵੀ ਹੱਦ ਹੀ ਕਰਦੇ ਹੋ। ਜੇ ਕੱਲ ਭੂਆ ਆਪਦੇ ਘਰ ਦੀ ਚਾਬੀ ਲੈ ਗਈ ਤਾਂ ਫੇਰ ਕੀ ਹੋ ਗਿਆ ਸੀ? ਤੁਸੀਂ ਇਹਨਾਂ ਦੇ ਕੰਨ ਭਰਨ ਲੱਗ ਗਏ। ਉਹਨੇ ਆਖਰ ਨੂੰ ਆਪਾਂ ਨੂੰ ਚਾਬੀ ਫੜਾਈ ਜਾਣੀ ਹੈ। ਜੇ ਅੱਜ ਮੈਂ ਤੁਹਾਡੇ ਤੋਂ ਆਪਣੀਆਂ ਟੂਮਾਂ ਲੈ ਲਈਆਂ ਤਾਂ ਤੁਸੀਂ ਮੇਰੀ ਮੰਮੀ ਤੱਕਰ ਗੱਲ ਪਹੁੰਚਾਤੀ, ਇਹ ਆਏ ਤਾਂ ਇਹਨਾਂ ਨੂੰ ਕਹਿਣ ਲੱਗ ਗਏ। ਨਾ ਇਹ ਤੁਹਾਡੇ ਵਾਸਤੇ ਚੰਗੀਆਂ ਗੱਲਾਂ ਨੇ?
ਤੈਨੂੰ ਤਾਂ ਐ ਆ ਮੈਂ ਕਿਸੇ ਨਾਲ ਕੋਈ ਗੱਲ ਹੀ ਨਾ ਕਰਾਂ। ਨਾਲੇ ਮੈਂ ਕਿਹੜਾ ਗਲੀ 'ਚ ਢੰਡੋਰਾ ਪਿੱਟਤਾ, ਘਰ ਦੇ ਬੰਦਿਆਂ ਨਾਲ ਹੀ ਗੱਲ ਕੀਤੀ ਐ। ਜਾਂ ਤੇਰੀ ਮੰਮੀ ਨੂੰ ਦੱਸਿਆ ਜਾਂ ਤੇਰੇ ਘਰ ਵਾਲੇ ਨੂੰ ਦੱਸਿਆ, ਹੋਰ ਕਿਹੜਾ ਬਾਹਰਲੇ ਨਾਲ ਮੈਂ ਗੱਲ ਕਰਤੀ? ਉਹਨਾਂ ਨੂੰ ਦੱਸਣ ਦਾ ਮੇਰਾ ਹੱਕ ਬਣਦਾ ਸੀ।
ਮੈਨੂੰ ਸਾਰਾ ਕੁਝ ਪਤਾ ਹੈ ਮਾਮੀ ਜੀ ਵੀ ਤੁਸੀਂ ਇਹ ਗੱਲਾਂ ਜਾਣ ਕੇ ਦੱਸੀਆਂ ਨੇ। ਤੁਹਾਨੂੰ ਤਾਂ ਆਏ ਐ ਵੀ ਮੈਂ ਭੂਆ ਦੀਆਂ ਗੱਲਾਂ 'ਚ ਆਈ ਵੀ ਆ।
ਹਾਂ, ਫਿਰ ਮੈਂ ਕਿਹੜਾ ਝੂਠ ਬੋਲਦੀ ਆ? ਤੂੰ ਉਹਦੇ ਇਸ਼ਾਰਿਆਂ ਤੇ ਹੀ ਨੱਚਦੀ ਆ।
ਚਲੋ ਠੀਕ ਹੈ, ਜੇ ਤੁਸੀਂ ਆਈ ਸਮਝਦੇ ਹੋ ਨਾ ਤਾਂ ਆਈ ਸਹੀ, ਮੈਂ ਤਾਂ ਅੱਜ ਤੋਂ ਭੂਆ ਦੀਆਂ ਹੀ ਗੱਲਾਂ ਮੰਨੂਗੀ।
ਇਹ ਤਾਂ ਬਾਅਦ 'ਚ ਹੀ ਪਤਾ ਲੱਗੂ ਵੀ ਕੀ ਬਣਦਾ। ਰੁਕ ਜਾ 2 ਦਿਨ, ਤੇਰਾ ਤੇ ਤੇਰੀ ਭੂਆ ਦਾ ਹੱਲ ਤਾਂ ਹੁਣ ਅਸੀਂ ਉਹ ਕਰਾਂਗੇ।